ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਲਾਗੇ ਹੀ ਆ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਤੇ ਦੋ ਗੱਭਣ ਗਾਵਾਂ ਤੁਹਾਨੂੰ ਦਿਖਾਉਣੀਆਂ। ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ ਜੀ। ਤੇ ਅੱਜ ਹੈਗੀਆਂ ਤਿੰਨ ਗਾਵਾਂ ਹਨਾ?
ਹਾਂਜੀ ਹਾਂਜੀ।
ਦੋ ਦੇ ਵਿੱਚੋਂ ਜਿਹੜੀਆਂ ਚੰਗੇ ਕੱਦ ਕਾਠ ਵਾਲੀਆਂ ਸੋਹਣੀਆਂ ਵੈੜਾਂ ਵਾ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਆ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ। ਕਿੰਨਵਾਂ ਸੂਆ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਣੀ ਜੇ, ਚਾਰ ਦੰਦ ਜੇ ਮੂੰਹ।
ਅੱਛਾ। ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਕੱਦ ਵੇਖੋ, ਕੱਦ ਵਜਨ ਵੇਖੋ ਕਿੱਡਾ ਵੱਛੀ ਦਾ।
ਹਾਂਜੀ।
ਦੁੱਧ 16-17 ਤੋਂ ਪਲੱਸ ਹੀ ਦਊ ਪਹਿਲੇ ਸੂਏ।
ਅੱਛਾ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਜੀ।
ਬਾਕੀ ਇਹ ਆ ਵੀ ਕੱਦ ਕਾਠ ਜਿਹੜਾ ਵਾ ਜਰਸੀ ਕ੍ਰੋਸ ਦੇ ਹਿਸਾਬ ਨਾਲ ਚੰਗਾ ਆ।
ਠੰਡੀਆਂ ਸੀਲ ਆ ਪੂਰੀ।
ਤੇ ਉਸ ਤਰ੍ਹਾਂ ਠੰਡੀਆਂ ਸੀਲ ਆ ਗਾਵਾਂ। ਇਹ ਆ ਵੀ ਜਿਹਨੇ ਪਹਿਲਾ ਸੂਆ ਸੂਣਾ ਹੋਇਆ।
ਰੱਖ ਓਏ। ਕੱਦ ਵੇਖੋ ਵੱਛੀ ਦਾ, ਹਾਲੇ ਹੋਰ ਕਰ ਜਾਣਾ ਨੇ ਕੱਦ। ਥਣ ਨੋਕ ਵਾਲਾ,
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਜਿਹੜਾ ਚੰਗਾ।
ਨੋਕ ਵਾਲਾ ਥਣ ਲੱਗਾ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਦੰਦ ਵੀ ਦਿਖਾ ਦਈਏ ਵੀਰ ਜੀ ਇਹਦੇ ਇੱਕ ਵਾਰੀ।
ਹਾਂਜੀ ਜੀ। ਹਲੋ, ਪਿਓਰ ਚਾਰ ਦੰਦ ਜੀ।
ਨਾ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ, ਜਿਹੜੀ ਚਾਰ ਦੰਦ ਤੇ ਜਿਹੜੀ ਬਰਾਬਰ ਹੀ ਸਹੀ ਕਰਨਾ।
ਥਣ ਵੇਖੋ, ਨੋਕ ਵਾਲਾ ਥਣ ਲੱਗਾ ਵੱਛੀ ਦੇ।
ਆਹ ਦੇਖ ਸਕਦੇ ਹਵਾਨੇ ਤੋਂ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ।
ਥੋੜਾ ਡਰਦੀ ਹੈ
ਚਲੋ ਲੈ ਜਾਓ, ਕੋਈ ਨਹੀਂ, ਉੱਥੇ ਜਾ ਕੇ ਦਿਖਾ ਦਿੰਦੇ। ਇਹ ਆ ਵੀ ਪਿੱਛੋਂ ਜਿੱਥੋਂ ਵੀ ਆਈ ਆ, ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ ਆ। ਆਹ ਥਣ ਦੇ ਕਰੀ ਦੇਖ ਸਕਦੇ ਜੀ, ਹਵਾਨੇ ਦੇ ਦੋਨਾਂ ਪਾਸੇ ਨਾੜਾਂ ਇਹਦੀਆਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ?
ਕੱਦ ਵੇਖੋ ਵੱਛੀ ਦਾ ਕਿੱਡਾ ਵੀਰ ਜੀ।
ਹਾਂਜੀ।
ਹਾਂਜੀ, ਬਾਕੀ ਠੰਡੀ ਸੀਲ, ਜਦੋਂ ਹੱਥ ਫੇਰੋ ਤੇ ਉਹ ਉਦਾਂ ਵੇਖੋ।
ਇਹ ਆ ਵੀ ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਆ।
ਹਾਂਜੀ ਹਾਂਜੀ। ਹਾਲੇ ਵੱਛੀ ਬਾਨੀ ਬਹੁਤ ਆ, ਹਾਲੇ ਬਾਨੀ ਬਹੁਤ ਆ, ਹਾਲੇ ਮੰਨ ਕੇ ਭੈਣ ਭਰਾ 5-7 ਦਿਨ ਹਫ਼ਤਾ ਖੜਦੀ ਆ।
ਅੱਛਾ, ਅਜੇ ਢਿੱਲਾਂ ਪੂਰੀਆਂ ਭਰ ਜਾਣੀਆਂ ਨਾ, ਪੂਰੀ ਫਸ ਜਾਊਗੀ।
ਹਾਂਜੀ ਹਾਂਜੀ ਹਾਂਜੀ। ਆ ਵੇਖੋ ਢਿੱਲਾ ਕਿੰਨੀਆਂ ਵੇਖੋ।
ਕਿੰਨੇ ਦੀ ਜੈਸ ਨੂੰ ਕਰੀਏ ਫਿਰ ਇਹ?
ਇਹਦੇ ਮੁੱਲ ਕਰਾਉਣਾ, ਮੁੱਲ ਤੇ 65,000 ਕਰਦੇ ਵੀਰ ਜੀ।
ਹਾਂਜੀ,
ਹਾਂਜੀ, 60,000 ਦੀ ਦੇ ਦਾਂਗੇ ਵੀਰ ਜੀ।
ਹੋਰ ਕਰ ਦਈਏ ਮਾਨ,
ਕਰਵਾ ਲਓ ਤੁਸੀਂ ਜਿੰਨਾ ਕਰਾਉਣਾ, ਕੋਈ ਚੱਕਰ ਨਹੀਂ ਆ।
2-3 ਹਜ਼ਾਰ ਛੱਡ ਦਈਏ 60 ਚ।
57,000 ਦੀ ਹਾਂ ਨਾ ਦੇ ਦਾਂਗੇ ਵੀਰ ਜੀ।
ਅੱਛਾ, 57,000 ਦਾ।
ਭੈਣ ਭਰਾ ਫੋਨ ਲਾਵੇ ਫਿਰ ਵੀ ਇਹ ਫਿਕਸ ਰੇਟ ਨਹੀਂ ਹੈ, ਜੇ ਕੀਤੇ ਪਤਾ ਕਿਵੇਂ ਕਿੱਥੇ ਸੌਦਾ ਹੋਏ ਨਾ।
ਅੱਛਾ, ਮਾਨਤਾ ਨਾਲ ਮੌਕੇ ਤੇ ਹੋ ਜਾਣਗੇ ਹਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਬਾਕੀ ਵੱਛੀ ਨਹੀਂ ਕੋਈ ਨਿੰਦ ਸਕਦਾ, ਵੱਛੀਆਂ ਟੌਪ ਟੌਪ ਦੀਆਂ ਦੋਵੇਂ ਲਿਆਂਦੀਆਂ ਤਿੰਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਆ ਵੀ ਗੱਭਣ ਆ, ਇਹਦਾ ਵੀ ਕੱਦ ਕਾਠ ਉਹਦੇ ਜਿੱਡਾ ਹੀ ਆ, ਦੋਵੇਂ ਇੱਕੋ ਜਿਹੀਆਂ ਹੀ ਆ।
ਹਾਂਜੀ, ਇਹ ਉਹਦੇ ਨਾਲੋਂ ਵੀ ਜ਼ਬਰ।
ਇਹ ਉਹਦੇ ਨਾਲ ਵੀ ਮਾਸਾ ਪੋਟਾ ਉੱਚਾ ਹੀ ਆ।
ਹਾਂਜੀ
ਤੇ ਇਹ ਆ ਵੀ ਰਾਜੀ ਰੂਜੀ ਇਹ ਵੀ ਪੂਰੀ ਆ।
ਹਾਂਜੀ ਹਾਂਜੀ
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਉਤਨਾ?
ਵੀਰ ਜੀ, ਇਹ ਮੂੰਹ ਹੈ ਵੀ ਚਾਰ ਦੰਦ ਆ, ਸੂਣੀ ਦੂਜਾ ਸੂਆ।
ਅੱਛਾ ਅੱਛਾ, ਇਹਦਾ ਦੂਸਰਾ ਸੂਆ।
ਹਾਂ, ਦੂਜਾ ਸੂਆ। ਕਹਿੰਦੇ ਖੀਰੀ ਸੂਪੀ ਸੀ, 16 ਲੀਟਰ ਦੁੱਧ ਖੀਰੀ ਦੇ ਥੱਲੇ ਚੋਇਆ ਪਹਿਲਾਂ।
ਅੱਛਾ
ਹੁਣ ਜੇ ਕੋਈ ਭੈਣ ਭਰਾ ਸਾਂਭ ਵਾਲਾ ਹੋਊਗਾ, ਜਿੱਦਾਂ ਚੰਗੀ ਸਾਂਭ ਵਾਲਾ ਹੋਊਗਾ, ਤਾਂ ਦੁੱਧ 20 ਲੀਟਰ ਹੀ ਦੇ ਦੂਗੀ ਵੱਛੀ।
ਅੱਛਾ,
ਹਾਲੇ ਇਹ ਵੀ 5-7 ਦਿਨ ਹਫਤਾ ਮੰਨ ਕੇ ਲਵੇ ਭੈਣ ਭਰਾ ਕੋਈ। ਥਣ ਥੁਣ ਬੜਾ ਟੌਪ ਦਾ ਲੱਗਾ ਦਾ ਹੈ ਵੀ ਠੰਡੀ ਸੀਲ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਅੱਜ ਇਹ ਆ ਵੀ ਵੈੜਾਂ ਚੰਗੀਆਂ ਵਾ, ਤਰ੍ਹਾਂ ਵੇਖਣ ਸੋਹਣੀਆਂ ਵਾ, ਜਿਹੜੀਆਂ ਬੱਝੀਆਂ ਵੀ ਸੋਹਣੀਆਂ ਲੱਗਦੀਆਂ ਵਾ। ਹੈਗੀ ਇਹ ਵੀ ਜਰਸੀ ਕ੍ਰੋਸ 'ਚ ਆ। ਤੇ ਥਾਣੇ ਦੇ ਵੀ ਬੜੇ ਕਮਾਲ ਦਾ ਲੱਗਾ।
ਮੱਝਾਂ ਵਾਲਾ ਥਣ ਲੱਗਾ, ਮੱਝਾਂ ਵਾਲਾ।
ਦੰਦ ਵਿਖਾ ਦਈਏ ਵੀਰ ਜੀ ਇਹਦੇ ਵੀ।
ਆ ਜਾਓ ਵੇਖ ਲਓ, ਇਹ ਵੀ ਚਾਰ ਦੰਦ ਜੀ।
ਆਹ ਦੇਖ ਸਕਦੇ ਜੀ, ਇਹ ਵੀ ਪਿਓਰ ਚਾਰ ਦੰਦ ਹੈ। ਤੇ ਸੂਆ ਇਹਦਾ ਦੂਸਰਾ ਦੱਸਦੇ ਆ।
ਦੂਸਰਾ। ਹਾਂਜੀ, ਥਣ ਵੇਖੋ ਕਿੱਡਾ ਟੌਪ ਦਾ ਲੱਗਾ, ਮੱਝਾਂ ਵਾਲਾ ਥਣ ਲੱਗਾ।
ਥਣ ਉੱਥੇ ਦਿਖਾ ਦਿੰਦੇ ਕਰੀ ਉੱਥੇ ਜਾ ਕੇ।
ਕੱਦ ਵਜਨ ਵੇਖੋ ਵੈੜ ਦਾ।
ਕੱਦ ਵਜਨ ਪੱਖੋਂ ਇਹ ਵੀ ਚੰਗੀ ਆ, ਲੈ ਜਾਓ। ਇਹ ਜੇ ਭਲਾ ਭੁਲਾ ਪੈਣ ਦਈਆਂ ਹਵਾਨੇ ਤੇ ਚਲੋ। ਹਾਂ ਦੇਖ ਸਕਦੇ ਥਾਣੇ ਦਾ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ ਤੇ ਸਾਈਜ਼ ਗੈਪ ਵੀ ਚੰਗਾ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੀ ਇਹਦਾ ਵੇਖੋ, ਜਿੱਦਾਂ ਇਹਦਾ ਕੱਦ ਉਹਦੇ ਨਾਲੋਂ ਵੀ ਵੱਡਾ ਵਾ।
ਹਾਂਜੀ,
ਮੁੱਲ ਕਰ ਲਓ ਇਹਦਾ ਭਾਵੇਂ 65 ਕਰ ਲਓ, 70 ਕਰ ਲਓ, ਮੁੱਲ ਕਰਨਾ ਜਿਹੜੀ ਦੇਣ ਲੈਣਾ ਹੀ ਹੈ ਨਾ, ਇਹ 60,000 ਚ ਛੋਟ ਛੱਪਾ ਹੀ ਹੋਊਗਾ ਬਸ।
ਅੱਛਾ, ਇਹਦਾ 60,000 ਚ ਛੋਟ ਛੱਪਾ ਕਰਨ।
ਹਾਂਜੀ, ਫਿਕਸ ਹੀ ਰੇਟ ਹੈ ਇਹਦਾ, ਸਮਝ ਲੈ ਭੈਣ ਭਰਾ ਕੋਈ।
ਅੱਛਾ
ਥੋੜਾ ਬਹੁਤਾ ਮਾਨਤਾਨ ਕਰਾਂਗੇ, ਜੇ ਕੋਈ ਜੋੜਾ ਖੜੂਗਾ ਉਹਦੇ 'ਚ ਫੁੱਲ ਮਾਨਤਾਨ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆਹ ਸੂਈ ਸਵਾਈ ਆ ਗਈ ਹਨਾ।
ਹਾਂਜੀ
ਥਾਣੇ ਦੇ ਵੀ ਤੁਹਾਨੂੰ ਦਿਖਾਈ ਦਈਏ ਲਾਗੇ ਤੋਂ। ਆਹ ਥਾਣੇ ਦੇ ਦੇਖ ਸਕਦੇ ਜੀ, ਥਾਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਤੇ ਇਹ ਵੀਰ ਜੀ ਕਿੰਨੇ ਚਿਰ ਦੀ ਸੂਈ ਆ?
ਇਹ ਵੀਰ ਜੀ ਕੱਲ ਦੀ ਸੂਈ ਜੇ।
ਅੱਛਾ, ਅਜੇ ਤੇ ਬੋਲਾ ਹੀ ਆ ਫਿਰ ਤੇ।
ਹਾਂਜੀ, ਹਾਂ, ਬੋਲਾ ਹੀ ਬੋਲਾ, ਸੰਘਣਾ ਬੋਲਾ ਹੁੰਦਾ ਪੂਰਾ, ਜਾਣੀ ਕਿ ਸ਼ਹਿਦ ਵਰਗਾ ਲੈ ਬੋਲਾ ਵਾ।
ਕਿੰਨਾ ਦੁੱਧ ਕਰੀ ਜਾਊਗੀ?
ਦੁੱਧ 12-13 ਲੀਟਰ, ਸਾਫ ਸੁਥਰੀ ਇਹ ਵੀ ਬੜੀ ਆ, ਹੈ ਵੀ ਜਰਸੀ ਚ ਆਉਂਦੀ ਆ, ਠੰਡੀ ਸੀਲ ਇਹ ਵੀ ਬੜੀ ਆ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹੋਰ ਪੁੱਤ ਚਲੋ,
ਬੱਚਾ ਇਹਦਾ ਆ ਬੱਚਾ ਜੀ। ਬਾਕੀ ਜੰਮੀ ਪਲੀ ਇਹ ਵੀ ਚੰਗੀ ਰਾਜੀ ਆ ਜਿਹੜੀ ਪੂਰੀ ਇਹ ਵੀ।
ਠੰਡੀ ਸੀਲ ਪੂਰੀ ਹੈ ਵੀ, ਪਰ ਕੱਦ ਉਹਨਾਂ ਦੇ ਨਾਲ ਨਹੀਂ, ਕੱਦ ਮੀਡੀਅਮ ਜੇ।
ਕੱਦ ਦਾ ਮੀਡੀਅਮ ਉਹਨਾਂ ਦੇ ਹਿਸਾਬ ਨਾਲ, ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਹੈ। ਉਹ ਗਾਵਾਂ ਦੇ ਵੈਸੇ ਹੀ ਕੱਦ ਉੱਚੇ ਆ ਇਹਨਾਂ ਦੇ ਹਿਸਾਬ ਨਾਲ।
ਥੱਲੇ ਵੇਖੋ ਕਿੰਨੀ ਬਣੀ ਹੈ ਵੀ। ਥਣ ਵਿਖਾਓ, ਇੱਧਰ ਵੇਖੋ, ਜਿੱਧਰ ਦੀ ਮਰਜ਼ੀ ਭਾਵੇਂ ਬਹਿ ਜਾਓ।
ਠੀਕ ਆ,
ਹਾਂ, ਦੋਵਾਂ ਪਾਸੇ ਬਹਿ ਜਾਓ ਭਾਵੇਂ ਇੱਧਰ।
ਚਲੋ ਲੈ ਜਾਓ। ਤੇ ਉਹ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੀਰ ਜੀ ਜਿੱਦੀ ਤੇ ਪਲੀ ਜੁੜੀ ਆ ਤੇ ਜਿੱਦੀ ਨੂੰ ਚਵਾਈ ਲੱਗੀ ਆ।
ਹਾਂਜੀ ਹਾਂਜੀ।
ਮੇਰੇ ਹਿਸਾਬ ਨਾਲ ਕੋਈ ਭੈਣ ਭਰਾ ਗਾਂ ਮੌਸਮ ਵਧੀਆ ਆਉਣ ਡਿਆ, ਦੁੱਧ 14 ਲੀਟਰ ਵੀ ਕੱਢ ਸਕਦੀ ਹੈ।
ਅੱਛਾ,
12-13 ਲੀਟਰ ਦੇ ਇਹਨੂੰ ਕੁਛ ਆਂਦਾ ਹੀ ਨਹੀਂ ਹੈ। ਬਾਕੀ ਜਿਹੜਾ ਸਿੰਗ ਹੈ ਨਾ, ਸਿੰਗ ਭੈਣ ਭਰਾ ਇਹ ਨਾ ਆਖੇ ਬੜੇ ਵੱਡੇ ਆ, ਆਹ ਵਿਖਾ ਲਓ, ਬਿਲਕੁਲ ਛੋਟੇ ਛੋਟੇ ਸਿੰਗ ਆ, ਐਵੇਂ ਮੁੱਠੀ 'ਚ ਆ ਜਾਂਦੇ ਆ।
ਹਾਂਜੀ, ਛੋਟੇ ਸਿੰਗ ਆ, ਮੁੱਠੀ 'ਚ ਆ ਜਾਂਦੇ।
ਵੀਡੀਓ 'ਚ ਕਈ ਵਾਰ ਵੱਧ ਜਾਂਦੇ, ਤੇ ਬਰੀਡ ਵੇਖੋ ਇਹਦੀ ਕਿੰਨੀ ਹੈ।
ਠੀਕ ਹੈ। ਹਾਂਜੀ, ਤੇ ਇਹਦਾ ਮੁੱਲ ਫਿਰ?
ਹਾਂਜੀ, ਤੇ ਚਵਾਈ ਇਦਾਂ ਦੀ ਵੀ ਨਿੱਕਾ ਜਿਹਾ ਬੱਚਾ ਵੀ ਬਹਿ ਜਾਊਗਾ ਨਾ, ਉਹ ਵੀ ਆਪਣਾ ਚੋਲੂਗਾ ਆਰਾਮ ਨਾਲ ਹੀ।
ਹਾਂਜੀ। ਅੱਛਾ, ਕਿੰਨੇ ਦੀ ਜੈਸ ਨੂੰ ਕਰੀਏ?
ਹਾਂਜੀ, ਇਹ ਵੀਰ ਜੀ 35,000 ਦੀ ਦੇ ਦਾਂਗੇ।
ਅੱਛਾ, 35,000 ਜੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਨ।
33,000 ਦੀ ਦੇ ਦਾਂਗੇ। ਹਾਂ ਨਾ ਵੀਰ ਜੀ, ਉਹ 'ਚ ਮਾਨਤਾਨ ਕਰਾਂਗੇ।
ਅੱਛਾ, 33।
ਬਾਕੀ ਘਰੇਲੂ ਰੱਖਣ ਵਾਸਤੇ ਕਿਸੇ ਦੇ ਭੈਣ ਭਰਾ ਦੇ ਬਹੁਤ ਵਧੀਆ।
ਠੀਕ ਹੈ ਜੀ।
ਬਾਕੀ ਪਲੀ ਜੁੜੀ ਵੀ ਆ, ਠੰਡੀ ਸੀਲ ਆ, ਕੋਈ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।